ਸੰਘ ਵਿਰੋਧ ਕਰਦੇ ਆ ਕਿਉਂਕਿ ਦੇਸ਼ ਦੇ ਸਿਖੇਟਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪਤਾ ਹੈ ਕਿ ਮੈਂ ਘੱਟ ਗਿਣਤੀ ਦੇ ਵਿੱਚ ਹੁਣ ਉਹਦੀ ਅਗਦੀ ਚਾਲ ਹੈ ਕਿ ਉਹਨੇ ਦੂਜੀਆਂ ਪਾਰਟੀਆਂ ਨੂੰ ਐਮਪੀ ਤੋੜਨੇ ਨੇ ਉਹਨਾ ਐਮਪੀਆ ਨੂੰ ਤੋੜ ਦਾ ਦਰੋਹ ਕਰਨ ਵਾਸਤੇ ਪੂਰੇ ਪਾਰਟੀ ਦੇ ਵਿਚਾਰ ਨਾਲ ਦੀ ਪਾਰਟੀ ਸਾਰੇ ਸਿਖਰ ਦੇ ਆ ਗਿਆ नहीं चलेगी नहीं चलेगी ये जिndarray नहीं चलेगी नहीं चलेगी आम आदमी पार्टी जिंदाबाद जिंदाबाद बड़ी पार्टी जिंदाबाद आम आदमी पार्टी जिंदाबाद मोदी जी

ਰਾਸਦ ਸਵਾਨ ਬੀਤੇ ਪ੍ਰੋਟੈਸਟ ਕੀਤਾ ਜਾ ਰਿਹਾ ਪੂਰੇ ਦੇਸ਼ ਦੇ ਅੰਦਰ ਅੱਜ ਆਮ ਆਦਮੀ ਪਾਰਟੀ ਦੇ ਕਾਰਕਟਰ ਸੜਕਾਂ ਤੇ ਆਏ ਆ ਜੋ ਜਿਸ ਤਰ੍ਹਾਂ ਪਹਿਲੋ ਈਡੀ ਦੇ ਦੁਆਰਾ ਇੱਕ ਝੂਠਾ ਮਕਦਮਾ ਉਹਨਾਂ ਦੇ ਖਿਲਾਫ ਦਰਜ ਕੀਤਾ ਗਿਆ ਔਰ 5 ਸਾਲ ਇਨਵੈਸਟੀਗੇਸ਼ਨ ਤੋਂ ਬਾਅਦ ਵੀ ਇੱਕ ਵੀ ਫੁੱਟੀ ਕੋਡੀ ਜਿਹੜੀ ਕਿਸੇ ਏਜੰਸੀ ਨੂੰ ਨਹੀਂ ਮਿਲੀ ਨਾ ਕੋਈ ਲੋਕਰ ਮਿਲਿਆ ਨਾ ਕੋਈ ਬੈਂਕ ਚੋਂ ਮਿਲਿਆ ਸੋ ਆਜ ਜਦੋਂ ਉਸ ਕੇਸ ਦੇ ਸਬੰਧਤ ਉਹਨਾਂ ਨੂੰ ਨਿਚਲੀ ਕੋਰਟ ਨੇ ਜਵਾਬਦ ਵੀ ਦੇ ਦਿੱਤੀ ਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਇਹ ਸੁਭਾਵਨਾ ਸੀ ਕਿ ਉਹਨਾਂ ਨੂੰ ਜਵਾਬਦ ਮਿਲ ਜਾਵੇ ਪਰ ਮੋਦੀ ਦੀ ਸਰਕਾਰ ਨੇ ਬਿਲਕੁਲ ਇੱਕ ਹਿੱਟਲਸਾਈ ਤਰੀਕੇ ਦੇ ਨਾਲ ਇੱਕ ਹੋਰ ਕੇਸ ਸੀਬੀਆਈ ਦੁਆਰਾ ਜਿਹੜਾ ਉਹਨਾਂ ਦੇ ਖਿਲਾਫ ਦਰਜ ਕੀਤਾ ਔਰ ਮੈਂ ਮਹਿਸੂਸ ਕਰਦਾ ਕਿ ਇਹ ਵਿਪਖਸ਼ ਦੀ ਆਵਾਜ਼ ਨੂੰ ਦੁਵਾਣ ਦੇ ਲਈ ਮੋਦੀ ਦਾ ਇੱਕ ਮੈਂ ਕਹਿ ਸਕਦਾ ਵੀ 11 ਸੁਧਾਨਕ ਇਹ ਹੱਲਾ ਹੈਗਾ ਸੋ ਇਸ ਹੱਲੇ ਦੇ ਖਿਲਾਫ ਅੱਜ ਆਮ ਆਦਮੀ ਪਾਰਟੀ ਸਾਥਾ ਪ੍ਰੋਟੈਸਟ ਕਰ ਰਹੀ ਹੈ ਸੋ ਅਸੀਂ ਮੰਗ ਕਰ ਰਹੇ ਹਾਂ ਕਿ ਸ੍ਰੀ ਆਰਵਿੰਦ ਕੇਜਰੀਵਾਲ ਦੇ ਖਿਲਾਫ ਜਿਹੜਾ ਝੂਠਾ ਤੇ 11 ਕਾਨੂੰਨੀ ਢੰਗ ਦੇ ਨਾਲ ਉਹਨਾਂ ਦੀ ਹਰਾਸਤ ਰੱਖੀ ਹੈ ਮਕਦਮਾ ਦਰਜ ਕਰਕੇ ਉਹਨੂੰ ਵਾਪਸ ਲਿਆ ਜਾਵੇ ਔਰ ਜਿਸਰਾ ਵਿਪੱਖਸ ਦੇ ਸਰਕਾਰਾਂ ਨੂੰ ਸਾਥ ਸਾਥ ਦੇ ਉਤੇ ਮੋਦੀ ਸਰਕਾਰ ਵੱਲੋਂ ਜਿਹੜਾ ਹੈ ਉਹ ਸਥਿਰ ਕਰਨ ਦਾ ਜਤਨ ਕੀਤਾ ਜਾ ਰਿਹਾ ਸੋ ਸਾਡੇ ਸਭ ਤੋਂ ਵੱਡੇ ਲੀਡਰ ਜਿਨ੍ਹਾਂ ਦੀ ਕ੍ਰੈਡਿਬਿਲਟੀ ਇਸ ਦੇਸ਼ ਦੇ ਅੰਦਰ ਇੱਕ ਗੋਡ ਗਵਰਨੈਂਸ ਦੇ ਪਿਤਾਮਾ ਦੇ ਰੂਪ ਚ ਜਾਣੀ ਜਾਂਦੀ ਹੈ ਸੋ ਇਹ ਕਿਤੇ ਨਾ ਕਿਤੇ ਘਬਰਾਟ ਹੈ ਮੋਦੀ ਦੇ ਅੰਦਰ ਬੀਜੇਪੀ ਦੇ ਅੰਦਰ ਜਿਹੜੇ ਕੇਜਰੀਵਾਲ ਤੋਂ ਡਰਦੇ ਆ ਸੋ ਅੱਜ ਉਹਨਾਂ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਜਲੰਧਰ ਦੇ ਅੰਦਰ ਇੱਕ ਵੱਡਾ ਪ੍ਰੋਟੈਸਟ ਕੀਤਾ ਜਾ ਰਿਹਾ ਸੋ ਜਨਤਾ ਨੂੰ ਅਪੀਲ ਕਰਦੇ ਆ ਕਿ ਸਤਾਨਾ ਸਾਈ ਦੇ ਖਿਲਾਫ ਡੱਟ ਕੇ ਸੜਕਾਂ ਤੇ ਆਉਣ ਤਾਂ ਜੋ ਜੇਸੀਆਂ ਜਿਹੜੀਆਂ ਡੈਮੋਕਰੈਟਿਕ ਜ਼ਮੂਰੀ ਕਦਰਾਂ ਕੀਮਤਾਂ ਨੇ ਔਰ ਜਿਹੜਾ ਸੰਵਿਧਾਨ ਦਾ ਜਿਹੜੀਆਂ ਸਥਾਪਨਾਵਾਂ ਨੇ ਉਹਨੂੰ ਬਚਾਇਆ ਜਾ ਸਕੇ